ਦਰਸ਼ਕੋ, ਅੱਜ ਦੀ ਜਦੋਂ ਤੁਸੀਂ ਇਹ ਪੂਰੀ ਘਟਨਾ ਬਾਰੇ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਕਿਵੇਂ ਇੱਕ ਸੱਸ ਨੇ ਆਪਣੀ ਨੂੰਹ ਦੀ ਜ਼ਿੰਦਗੀ ਨੂੰ ਨਰਕ ਬਣਾ ਕੇ ਰੱਖ ਦਿੱਤਾ। ਇੱਕ 20 ਕਿੱਲਿਆਂ ਦੀ ਮਾਲਕ ਹੋ ਕੇ ਵੀ ਉਹ ਕੁੜੀ ਨੂੰ ਡੇਲੀ ਦੇ 50 ਰੁਪਏ ਦਿੱਤੇ ਜਾਂਦੇ ਸੀ। ਇੰਨੀ ਜ਼ਿਆਦਾ ਉਸ ਦੇ ਨਾਲ ਬੁਰੀ ਹਾਲਤ ਕੀਤੀ ਜਾਂਦੀ ਸੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਤੁਹਾਨੂੰ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਹੈ, ਇਹ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਸੰਗਰੂਰ ਜ਼ਿਲ੍ਹੇ ਦਾ ਪਿੰਡ ਛਾਜਲੀ, ਇੱਥੋਂ ਦੀ ਰਹਿਣ ਵਾਲੀ ਵੀਰਪਾਲ ਕੌਰ। ਵੀਰਪਾਲ ਕੌਰ ਦਾ ਵਿਆਹ ਪਿੰਡ ਨਗਲੇ ਦੇ ਵਿੱਚ ਹੋ ਜਾਂਦਾ, ਇੱਕ ਸਧਾਰਨ ਪਰਿਵਾਰ ਦੇ ਵਿੱਚ ਹੋ ਜਾਂਦਾ। ਹਾਲਾਂਕਿ ਪਰਿਵਾਰ ਕੋਲ ਜ਼ਮੀਨ ਜਾਇਦਾਦ ਵਧੀਆ ਸੀ। ਇਕੱਲੇ ਇਕੱਲੇ ਮੁੰਡੇ ਨਾਲ ਵੀਰਪਾਲ ਦਾ ਜਿਹੜਾ ਪਰਿਵਾਰ ਹੈ ਉਹ ਰਿਸ਼ਤਾ ਤੈਅ ਕਰ ਦਿੰਦਾ। ਮਾਪਿਆਂ ਦੇ ਅਨੁਸਾਰ ਵਧੀਆ ਪਰਿਵਾਰ ਸੀ। ਪਹਿਲਾਂ ਤਾਂ ਵੀਰਪਾਲ ਦੀ ਜ਼ਿੰਦਗੀ ਥੋੜ੍ਹਾ ਟਾਈਮ ਵਧੀਆ ਲੰਘਦੀ ਹੈ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ, ਵੀਰਪਾਲ ਕੋਲੇ ਦੋ ਬੇਟੇ ਵੀ ਹੋ ਜਾਂਦੇ ਨੇ। ਹੌਲੀ ਹੌਲੀ ਘਰ ਦੇ ਵਿੱਚ ਲੜਾਈਆਂ ਕਲੇਸ਼ ਰਹਿਣੇ ਸ਼ੁਰੂ ਹੁੰਦੇ ਨੇ। ਲਗਾਤਾਰ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਹੈ ਵੀਰਪਾਲ ਕੌਰ ਦੇ ਨਾਲ। ਕਈ ਵਾਰ ਪੰਚਾਇਤਾਂ ਆਉਂਦੀਆਂ ਨੇ, ਪੰਚਾਇਤਾਂ ਸਮਝੌਤੇ ਵੀ ਕਰਾਉਂਦੀਆਂ ਨੇ ਅਤੇ ਹੌਲੀ ਹੌਲੀ ਇਹ ਮਾਮਲਾ ਪੁਲਿਸ ਥਾਣਿਆਂ ਤੱਕ ਵੀ ਪਹੁੰਚ ਜਾਂਦਾ। ਇਸ ਤੋਂ ਬਾਅਦ ਪੁਲਿਸ ਵਾਲੇ ਵੀ ਸਮਝਾਉਂਦੇ ਨੇ, ਫਿਰ ਮਹਿਲਾ ਮੰਡਲ 'ਚ ਵੀ ਇਹ ਮਾਮਲਾ ਜਾਂਦਾ। ਤਾਂ 2018-19 ਦੇ ਵਿੱਚ ਇਹ ਮਾਮਲਾ ਮਹਿਲਾ ਮੰਡਲ ਦੇ ਵਿੱਚ ਵੀ ਜਾਂਦਾ। ਮਹਿਲਾ ਮੰਡਲ ਦੇ ਵਿੱਚ ਵੀ ਵੀਰਪਾਲ ਅਤੇ ਉਸਦੀ ਸੱਸ ਦਾ ਸਮਝੌਤਾ ਕਰਵਾ ਦਿੱਤਾ ਜਾਂਦਾ, ਪਰ ਜਿਹੜੀ ਵੀਰਪਾਲ ਦੀ ਸੱਸ ਹੈ ਉਹ ਫੇਰ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਉਹ ਇਸੇ ਤਰ੍ਹਾਂ ਵੀਰਪਾਲ ਕੌਰ ਨਾਲ ਤਸ਼ੱਦਦ ਕਰਦੀ ਰਹਿੰਦੀ ਆ, ਉਸ ਨੂੰ ਕੁੱਟਦੀ ਮਾਰਦੀ ਹੈ ਅਤੇ ਇਸ ਤੋਂ ਬਾਅਦ ਉਹ ਵੀਰਪਾਲ ਦੇ ਕਮਰੇ ਦੇ ਵਿੱਚ ਕੈਮਰੇ ਲਗਾ ਦਿੰਦੀ ਆ ਤਾਂ ਕਿ ਉਹ ਵੀਰਪਾਲ ਦੀ ਹਰ ਇੱਕ ਗਤੀਵਿਧੀ 'ਤੇ ਨਜ਼ਰ ਰੱਖ ਸਕੇ। ਇਹ ਗੱਲ ਪੂਰੇ ਪਿੰਡ ਵਿੱਚ ਵੀ ਪਤਾ ਸੀ। ਵੀਰਪਾਲ ਆਪਣੇ ਭਰਾਵਾਂ ਭੈਣਾਂ ਨੂੰ ਵੀ ਦੱਸਦੀ ਆ। ਇਸ ਮਾਮਲੇ ਦੇ ਵਿੱਚ ਵੀਰਪਾਲ ਦੀ ਜਿਹੜੀ ਨਨਾਣ ਹੈ ਉਹ ਵੀ ਆਪਣੀ ਮਾਂ ਦਾ ਸਾਥ ਦਿੰਦੀ ਆ। ਹਾਲਾਂਕਿ ਵੀਰਪਾਲ ਦੀ ਨਨਾਣ ਵੀ ਤਕਰੀਬਨ 8 ਸਾਲਾਂ ਤੋਂ ਆਪਣੇ ਪੇਕੇ ਘਰ ਹੀ ਬੈਠੀ ਸੀ, ਉਸ ਦਾ ਵੀ ਝਗੜਾ ਚੱਲ ਰਿਹਾ ਸੀ। ਜਿਹੜੀ ਵੀਰਪਾਲ ਦੀ ਸੱਸ ਹੈ ਉਹ ਦਿਨੋਂ ਦਿਨ ਤਸ਼ੱਦਦ ਸੀ ਜਿਹੜਾ ਉਹ ਬਹੁਤ ਜ਼ਿਆਦਾ ਕਰਦੀ ਸੀ। ਵੀਰਪਾਲ 20 ਕਿੱਲਿਆਂ ਦੀ ਮਾਲਕ ਸੀ ਅਤੇ ਉਹਦੇ 50 ਰੁਪਏ ਡੇਲੀ ਦੇ ਬੰਨੇ ਹੋਏ ਸੀ ਵੀ ਜੇਕਰ ਤੂੰ ਘਰ ਦੇ ਵਿੱਚ ਕੰਮ ਕਰੇਂਗੀ ਤਾਂ ਤੈਨੂੰ ਅਸੀਂ 50 ਰੁਪਏ ਡੇਲੀ ਦੇ ਦੇਵਾਂਗੇ।
ਇੱਕ ਨੌਕਰ ਦੀ ਤਰ੍ਹਾਂ ਉਸ ਕੁੜੀ ਨੂੰ ਰੱਖਿਆ ਹੋਇਆ ਸੀ। ਹਾਲਾਂਕਿ ਉਸਦੇ ਪਰਿਵਾਰ ਨੇ ਇਹ ਵੀ ਦੱਸਿਆ ਕਿ ਅਸੀਂ ਇਸ ਨੂੰ ਸੌਦਾ ਪੱਤਾ ਵੀ ਖੁਦ ਦੇ ਕੇ ਜਾਂਦੇ ਸੀ। ਹਾਲਾਂਕਿ ਜਦੋਂ ਵੀਰਪਾਲ ਦੇ ਘਰ ਵਾਲੇ ਨੂੰ ਪੁੱਛਿਆ ਵੀ ਇਹ ਤੇਰੀ ਮਾਂ ਨੇ ਕੀ ਕੀਤਾ, ਵੀ ਵੀਰਪਾਲ ਦੇ ਪ੍ਰਾਈਵੇਟ ਰੂਮ ਦੇ ਵਿੱਚ ਕੈਮਰੇ ਕਿਉਂ ਲਵਾਏ ਨੇ, ਇਸ ਦਾ ਕੀ ਵੱਡਾ ਕਾਰਨ ਆ, ਤਾਂ ਉਹਨੇ ਦੱਸਿਆ ਕਿ ਮੇਰੀ ਮਾਂ ਨੂੰ ਸ਼ੱਕ ਸੀ ਵੀ ਇਹ ਕੋਈ ਨਾ ਕੋਈ ਜ਼ਹਿਰੀਲੀ ਚੀਜ਼ ਪਾ ਕੇ ਸਾਨੂੰ ਕਿਤੇ ਦੇ ਨਾ ਦੇਵੇ, ਇਸ ਕਰਕੇ ਉਸਨੇ ਸਾਡੇ ਕਮਰੇ ਦੇ ਵਿੱਚ ਕੈਮਰੇ ਲਗਵਾਏ ਹੋਏ ਸੀ। ਪਰ ਦੂਸਰੇ ਪਾਸੇ ਇਸ ਮਸਲੇ ਦੇ ਵਿੱਚ ਵੀਰਪਾਲ ਕੌਰ ਦੇ ਪਰਿਵਾਰ ਵੱਲੋਂ ਨਿਹੰਗ ਜਥੇਬੰਦੀਆਂ ਨੂੰ ਵੀ ਬੁਲਾਇਆ ਗਿਆ ਸੀ। ਨਿਹੰਗ ਜਥੇਬੰਦੀਆਂ ਨੇ ਜਦੋਂ ਆ ਕੇ ਉਸ ਸੱਸ ਦਾ ਕੁਟਾਪਾ ਕੀਤਾ ਤਾਂ ਫਿਰ ਪਿੰਡ ਵਾਲੇ ਵੀ ਉਹਨਾਂ ਦਾ ਸਾਥ ਦੇਣ ਲੱਗੇ। ਉਹਨਾਂ ਨੇ ਕਿਹਾ ਕਿ ਜੋ ਵੀਰਪਾਲ ਕੌਰ ਦੀ ਸੱਸ ਹੈ, ਉਹ ਬਹੁਤ ਜ਼ਿਆਦਾ ਵੀਰਪਾਲ ਤੇ ਤਸ਼ੱਦਦ ਕਰਦੀ ਆ। ਤਕਰੀਬਨ 16-17 ਸਾਲਾਂ ਤੋਂ ਇਹ ਲੜਕੀ ਦੇ ਨਾਲ ਧੱਕਾ ਹੋ ਰਿਹਾ। ਇਸ ਲੜਕੀ ਨੂੰ ਘਰ ਤੋਂ ਬਾਹਰ ਇੱਕ ਕਿਰਾਏ ਦੇ ਕਮਰੇ ਦੇ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ ਗਿਆ ਗਾ, ਕਿਉਂਕਿ ਵੀਰਪਾਲ ਕੌਰ 20 ਕਿੱਲਿਆਂ ਦੀ ਮਾਲਕ ਹੈ। 20 ਕਿੱਲਿਆਂ ਦੀ ਮਾਲਕ ਹੋ ਕੇ ਵੀ ਉਸ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਕਰ ਦਿੱਤਾ ਹੈ। ਸੋ ਨਿਹੰਗ ਜਥੇਬੰਦੀਆਂ ਨੇ ਵੀਰਪਾਲ ਕੌਰ ਦਾ ਬਹੁਤ ਵਧੀਆ ਤਰੀਕੇ ਨਾਲ ਸਾਥ ਦਿੱਤਾ ਤੇ ਉਹਨਾਂ ਨੇ ਉਸਦੀ ਸੱਸ ਨੂੰ ਵੀ ਸਬਕ ਸਿਖਾਇਆ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਜੇਕਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀਰਪਾਲ ਕੌਰ ਨਾਲ ਤਸ਼ੱਦਦ ਕਰਨਾ ਨਾ ਬੰਦ ਕੀਤਾ ਤਾਂ ਅਸੀਂ ਤੁਹਾਨੂੰ ਐਸਾ ਸਬਕ ਸਿਖਾਵਾਂਗੇ ਕਿ ਤੁਸੀਂ ਜ਼ਿੰਦਗੀ ਭਰ ਯਾਦ ਰੱਖੋਗੇ। ਸੋ ਦਰਸ਼ਕੋ, ਇਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਦਾ ਸਾਡਾ ਇੱਕੋ ਇੱਕ ਮਕਸਦ ਹੁੰਦਾ ਤਾਂ ਕਿ ਹਰ ਇੱਕ ਘਟਨਾ ਤੋਂ, ਕਹਾਣੀ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕੇ। ਇਸ ਕਹਾਣੀ ਦੇ ਵਿੱਚ ਇੱਕ ਸੱਸ ਨੇ ਕਿੱਥੇ ਤਾਂ ਮਾਂ ਵਾਲਾ ਰੋਲ ਅਦਾ ਕਰਨਾ ਸੀ, ਪਰ ਉਸਨੇ ਸੱਸ ਤੋਂ ਵੀ ਭੈੜਾ ਰੋਲ ਅਦਾ ਕੀਤਾ, ਕਿਉਂਕਿ ਵੀਰਪਾਲ ਕੌਰ ਦਾ ਉਹ ਪ੍ਰਾਈਵੇਟ ਰੂਮ ਸੀ। ਉਸ ਰੂਮ ਦੇ ਵਿੱਚ ਵੀਰਪਾਲ ਕੌਰ ਨੇ ਆਪਣੇ ਕੱਪੜੇ ਵੀ ਚੇਂਜ ਕਰਨੇ ਆ, ਰਹਿਣਾ ਸਹਿਣਾ ਵੀ ਆ। ਸੋ ਬਹੁਤ ਸਾਰੀਆਂ ਗੱਲਾਂ ਨੇ ਜੋ ਕਿ ਹੈਗੀਆਂ ਸੀ, ਪਰ ਇੱਥੇ ਕਿਤੇ ਨਾ ਕਿਤੇ ਵੀਰਪਾਲ ਕੌਰ ਦੀ ਸੱਸ ਬਹੁਤ ਜ਼ਿਆਦਾ ਗਲਤ ਹੈ। ਹਾਂ, ਹੋ ਸਕਦਾ ਵੀ ਕਈ ਵਾਰ ਨੂੰਹ ਸੱਸ ਦੀ ਲੜਾਈ ਹੋ ਜਾਂਦੀ ਆ, ਪਰ ਉਸ ਦੇ ਵਿੱਚ ਦੋਨਾਂ ਜਣਿਆਂ ਨੂੰ, ਦੋਨਾਂ ਧਿਰਾਂ ਨੂੰ ਸੋਚਣਾ ਚਾਹੀਦਾ, ਨੂੰਹ ਨੂੰ ਵੀ ਸੋਚਣਾ ਚਾਹੀਦਾ ਅਤੇ ਸੱਸ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਜੇਕਰ ਇਹ ਦੋਨੋਂ ਜਾਣੀਆਂ ਸੋਚ ਸਮਝ ਕੇ ਫੈਸਲੇ ਲੈਣ ਲੱਗ ਜਾਣ ਤਾਂ ਘਰਾਂ ਦੇ ਵਿੱਚ ਕਦੇ ਵੀ ਲੜਾਈ ਨਾ ਪਵੇ, ਕਿਉਂਕਿ ਬੰਦੇ ਨੇ ਜਿਹੜੇ ਉਹ ਹਰ ਟਾਈਮ ਘਰ ਤੋਂ ਬਾਹਰ ਰਹਿੰਦੇ ਨੇ, ਪਰ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਘਰ ਦੇ ਵਿੱਚ ਹੀ ਰਹਿੰਦੀਆਂ ਨੇ। ਇਸ ਕਰਕੇ ਉਹਨਾਂ ਨੇ ਇਕੱਠੇ ਹੀ ਰਹਿਣਾ ਹੁੰਦਾ। ਸੋ ਵਧੀਆ ਤਰੀਕੇ ਨਾਲ ਰਹੋ, ਮਿਲ ਕੇ ਰਹੋ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ News ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.